ਤੁਸੀਂ U S Air Force ਦੇ ਪਹਿਲੇ Sikh ਹੋ ਜਦੋਂ ਤੁਸੀਂ ਇਹ ਫੋਰਸਿਸ ਜੁਆਇਨ ਕੀਤੀ, ਰਾਈਟ? ਤੇ ਤੁਹਾਨੂੰ U S Air Force ਵੱਲੋਂ ਅ, ਕੀ ਗਾਈਡੈਂਸ ਮਿਲੀਆਂ, ਕੀ ਸਪੋਰਟ ਮਿਲੀ to represent your religion and also represent your country?
ਸੋ ਜੇ ਮੈਂ ਆਪਦੀ ਗੱਲ ਕਰਾਂ, ਮੇਰਾ ਪ੍ਰੋਸੈਸ ਸਾਰਾ ਸਮੂਥ ਰਿਹਾ। ਈਵਨ ਮੈਂ ਫਸਟ ਸੀਗਾ, ਪਰ ਹੁਣ ਆਰਮ ਫੋਰਸਿਸ ਡਾਈਵਰਸਿਟੀ ਨੂੰ ਬਹੁਤ ਸਪੋਰਟ ਕਰਦੀਆਂ, ਕੋਈ ਇਸ਼ੂ ਨਹੀਂ ਗਾ, ਡਾਈਵਰਸ ਆ ਸਾਰਾ ਕੁਛ। ਜਿੱਦਣ ਮੈਂ ਇੰਟਰਵਿਊ ਦੇ ਰਿਹਾ ਸੀ ਬੋਰਡ ਪੈਨਲ ਨਾਲ, ਦੇਰ ਵਾਸ ਲਾਈਕ ਉੱਥੇ ਲਿਊਟੀਨੈਂਟ ਕਰਨਲ ਬੈਠੇ ਸੀ, ਮੇਜਰ ਬੈਠੇ ਸੀ, ਕੈਪਟਨ ਬੈਠੇ ਸੀ, ਲਿਊਟੀਨੈਂਟ ਬੈਠੇ ਸੀਗੇ, ਬਾਰਾਂ ਆਫਿਸਰ ਸੀ। ਮੈਂ ਟੇਬਲ ਦੇ ਉਰਲੇ ਪਾਸੇ ਸੀ, ਉਹ ਪਰਲੇ ਪਾਸੇ ਸਾਰੇ ਸੀਗੇ।
ਹਮ
ਅਤੇ ਅਸੀਂ ਬਹੁਤ ਸਾਰੀਆਂ ਪੁਰਾਣੀਆਂ ਕਲਚਰ ਦੀਆਂ ਵੀ ਗੱਲਾਂ ਕੀਤੀਆਂ, ਇੰਡੀਆ ਦੀ ਵੀ ਗੱਲਾਂ ਕੀਤੀਆਂ ਈਵਨ, ਕਿਉਂਕਿ ਮੇਰਾ ਬਚਪਨ ਉੱਥੇ ਰਿਹਾ ਜਦੋਂ ਇੰਟਰਵਿਊ ਚੱਲ ਰਿਹਾ ਸੀ ਇੰਟਰਵਿਊ ਦੇ ਵਿੱਚ। ਅਤੇ ਉਹਨਾਂ ਨੂੰ ਵੀ ਪਤਾ ਸੀ ਵੀ ਲਾਈਕ ਤੂੰ ਪਹਿਲਾਂ ਬੰਨਾ ਇਸ ਇਸ ਚੀਜ਼ ਦਾ, ਤੈਨੂੰ ਕਿੱਦਾਂ ਫੀਲ ਹੁੰਦਾ। ਅਤੇ ਮੈਂ ਉੱਦਣ ਵੀ ਕਿਹਾ ਸੀ ਕਿ ਮੈਨੂੰ ਉੱਦਣ ਵਧੀਆ ਫੀਲ ਹੋਊਗਾ ਜਿੱਦਣ ਮੈਂ ਵੈਲਚ ਫੀਲਡ, ਵੈਲਚ ਫੀਲਡ ਹੈ ਆਫਿਸਰ ਟ੍ਰੇਨਿੰਗ ਸਕੂਲ ਦਾ ਫੀਲਡ ਜਿੱਥੇ ਲਾਸਟ ਪਰੇਡ ਹੁੰਦੀ ਜਦੋਂ ਅਫਸਰ ਬਣਦੇ ਆ ਲੋਕੀ, ਅਤੇ ਮੈਂ ਜਿੱਦਣ ਉੱਥੇ ਪੱਗ ਬੰਨ੍ਹ ਸਕਾਂ ਤਾਂ। ਅਤੇ ਉਹ ਵਾਕਈ ਉਹਨਾਂ ਨੇ ਵੇਟ ਕੀਤੀ। ਮੈਂ ਨਵੰਬਰ 'ਚ ਸਿਲੈਕਟ ਹੁੰਦਾ, ਨਵੰਬਰ 'ਚ ਪੇਪਰ ਵਰਕ ਸਾਈਨ ਹੁੰਦਾ, ਮਈ 'ਚ ਮੈਂ ਉਦੋਂ ਸੱਤ ਮਹੀਨਿਆਂ ਬਾਅਦ ਮਈ ਛੱਬੀ ਦੋ ਹਜ਼ਾਰ ਤੇਈ ਨੂੰ ਮੈਂ ਪੱਗ ਬੰਨ੍ਹ ਕੇ ਵੈਲਚ ਫੀਲਡ 'ਤੇ ਪੱਗ ਬੰਨ੍ਹ ਕੇ ਵਾਕ ਕੀਤੀ। ਉੱਥੇ ਪੰਜ ਦਸ ਹਜ਼ਾਰ ਬੰਦਾ ਹੋਣਾ, ਉਹ ਸਾਰੇ ਮੈਨੂੰ ਰੈਕਗਨਾਈਜ਼ ਵੀ ਕਰ ਰਹੇ ਸੀ, ਫੋਟੋਆਂ ਵੀ ਬ- ਖਿੱਚ ਰਹੇ ਸੀਗੇ, ਬਾਕੀ ਸਾਰੇ ਮੋਨੇ ਸੀ, ਮੈਂ ਇਕੱਲਾ ਪੱਗ ਵਾਲਾ ਵਾਕ ਕਰ ਰਿਹਾ ਸੀ ਉੱਥੇ।
ਹਮ
ਉਹ ਬਹੁਤ ਉਹ ਪ੍ਰਾਊਡ ਅਤੇ ਉਹ ਫੀਲਿੰਗ ਅਤੇ ਉਹ ਉਹ ਜਿਹੜਾ ਸਮਾਂ ਸੀ ਉਹ ਮੈਂ ਅੱਜ ਖੜ੍ਹੇ ਪੈਰ ਵੀ ਯਾਦ ਕਰ ਸਕਦਾ ਅਤੇ ਮੈਂ ਸਭ ਕੁਛ ਫੀਲ ਕਰ ਸਕਦਾ। ਲੋਕੀ ਉੱਥੋਂ ਅਲਬਾਮਾ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਸੀਗੀ, ਉਹ ਸਪੈਸ਼ਲ ਆਈ ਸੀਗੀ ਮੇਰੇ ਪੱਗ ਬੰਨ੍ਹਣ ਦੋ ਵਾਰੀ।
ਹਮ
ਇੱਕ ਵਾਰੀ ਮੇਰੇ ਇੰਟਰਵਿਊ Air Force ਵਾਸਤੇ ਇੰਟਰਵਿਊ ਸੀਗਾ, ਉਦੋਂ ਮੇਰੀ ਫੋਟੋਆਂ ਖਿੱਚੀਆਂ ਜਾਣੀਆਂ ਸੀ, ਉਦੋਂ ਸਪੈਸ਼ਲ ਬੰਨ੍ਹਣ ਆਏ। ਉੱਥੋਂ ਦੋ ਸੌ ਮੀਲ ਸੀ ਉਹ। ਅਤੇ ਫਿਰ ਦੂਸਰੀ ਵਾਰੀ ਮੇਰੀ ਜਿੱਦਣ ਗ੍ਰੈਜੂਏਸ਼ਨ ਸੀਗੀ, ਉੱਦਣ ਸਵੇਰੇ ਸੱਤ ਵਜੇ ਆ ਕੇ ਗੇਟ 'ਤੇ ਖੜ੍ਹੇ ਸੀ, ਬੇਸ ਦੇ ਐਂਟਰ ਨਹੀਂ ਕਰ ਸਕਦੇ ਅੰਦਰ, ਮੈਨੂੰ ਬਾਹਰ ਸੱਦ ਕੇ ਮੈਂ ਬਾਹਰ ਗਿਆ ਅਤੇ ਉੱਥੇ ਮੇਰੀ ਉਹਨਾਂ ਨੇ ਪੱਗ ਬੰਨ੍ਹੀ ਅਤੇ ਮਤਲਬ ਸਾਰੇ ਲੋਕੀ ਉਸ ਗੱਲ ਦੀ ਪ੍ਰੇਜ਼ ਵੀ ਕਰ ਰਹੇ ਸੀ, ਪੱਗ ਸੋਹਣੀ ਵੀ ਲੱਗ ਰਹੀ ਸੀ, ਬੜੇ ਲੋਕਾਂ ਨੂੰ ਪੱਗ ਪਸੰਦ ਆਈ। ਕਈਆਂ ਲੋਕਾਂ ਨੂੰ ਨਹੀਂ ਇੰਨਾ ਹਜੇ ਪਤਾ ਪੱਗ ਦਾ, ਅਤੇ ਉਹ ਆਪਦੀ ਪੱਗ ਰੀਪ੍ਰਜੈਂਟ ਕਰਕੇ, ਆਪਦੀ ਕੌਮ ਨੂੰ ਰੀਪ੍ਰਜੈਂਟ ਕਰਕੇ, ਆਪਦੀ ਹੋਂਦ ਦੀ ਥੋੜ੍ਹੀ ਛਵੀ ਛੱਡ ਕੇ ਮੈਨੂੰ ਬਹੁਤ ਚੰਗਾ ਲੱਗਿਆ ਉੱਦਣ। ਅਤੇ Air Force ਨੇ ਮੈਨੂੰ ਫੁੱਲੀ ਸਪੋਰਟ ਕੀਤਾ, ਕੋਈ ਇਸ਼ੂ ਨਹੀਂ ਆਇਆ। ਮੈਨੂੰ ਡਾਈਵਰਸ ਮਤਲਬ ਡਾਈਵਰਸਿਟੀ ਨੂੰ ਸਪੋਰਟ ਕਰਦੇ ਆ, ਪੱਗ ਨੂੰ ਸਪੋਰਟ ਕੀਤਾ, ਬੀਅਰਡ ਨੂੰ ਸਪੋਰਟ ਕੀਤਾ। ਈਵਨ ਮੇਰੇ ਗੈਸ ਮਾਸਕ ਟੈਸਟ ਫੇਲ ਹੋਏ, ਟੈ ਮੈਂ ਬੀਅਰਡ ਕਰਕੇ ਮੈਂ ਲੇਟ ਪਾਸ ਕੀਤੇ, it's fine because ਮੇਰੀ ਲੀਕ ਹੋ ਜਾਂਦੀ ਸੀ ਗੈਸ ਮਾਸਕ ਦੇ ਵਿੱਚੋਂ ਸਾਈਡ ਤੋਂ, ਅਤੇ ਉਹਨਾਂ ਨੇ ਮਾਸਕ ਦੁਬਾਰਾ ਤਿਆਰ ਕਰਾਏ। ਸੋ it's all good, ਮੈਨੂੰ ਵਧੀਆ ਰਿਹਾ, ਮਤਲਬ ਹਜੇ ਤੱਕ ਕੋਈ ਦਿੱਕਤ ਨਹੀਂ ਆਈ ਮੈਨੂੰ।
ਸੋ ਉਹਨਾਂ ਨੇ ਸਪੈਸ਼ਲੀ ਮਾਸਕ ਤੁਹਾਡੇ ਵਾਸਤੇ ਤਿਆਰ ਕੀਤੇ ਆ?
ਹਾਂਜੀ।
ਵਾਓ।
ਹਾਂਜੀ, ਗੈਸ ਮਾਸਕ ਤਿਆਰ ਕੀਤਾ ਸੀ ਉਹਨਾਂ ਨੇ। ਮਤਲਬ ਆਰਡਰ ਤੇ ਕਰਨਾ ਤੇ ਕਿਸੇ ਕੰਪਨੀ ਕੰਟਰੈਕਟਰ ਨੇ ਨਹੀਂ ਸੀਗਾ, ਪਰ ਉਹਨਾਂ ਨੇ ਤਿਆਰ ਕਰਵਾਇਆ ਤੇ ਉਹ ਮੇਰੇ ਫਿੱਟ ਆਇਆ। ਮੈਂ ਤਿੰਨ ਵਾਰੀ ਗੈਸ ਮਾਸਕ ਟੈਸਟ ਪਹਿਲਾਂ ਫੇਲ ਕੀਤੇ ਸੀ ਉਦੋਂ।
Wow.
ਹਾਂਜੀ।
I think it's a really good thing because U S forces ਵਿੱਚ ਵੀ ਡਾਈਵਰਸਿਟੀ ਆ ਰਹੀ ਹੈ ਐਂਡ then ਬਹੁਤ ਜ਼ਿਆਦਾ you know Sikh join ਕਰ ਰਹੇ ਨੇ ਯੂ ਐਸ ਫੋਰਸਿਸ ਨੂੰ, ਵਿਚ ਇਜ਼ ਬੜੀ ਪ੍ਰਾਊਡ ਦੀ ਗੱਲ ਹੈ।
ਹਾਂਜੀ। ਹਾਂਜੀ, Army 'ਚ ਪਹਿਲਾਂ ਹੀ ਆਫੀਸਰਸ ਹੈਗੇ ਸੀਗੇ, ਅਮ, ਆਪਣੇ Sikh ਹੈਗੇ ਸੀਗੇ। Air Force 'ਚ ਹੈ ਨਹੀਂ ਸੀਗੇ। Navy 'ਚ ਵੀ ਹੁਣ ਮੈਨੂੰ ਥੋੜ੍ਹੇ ਦਿਨ ਪਹਿਲਾਂ ਹੋਇਆ, ਮਹੀਨਾ ਦੋ ਮਹੀਨੇ ਹੋਏ ਆ, ਇੱਕ Sikh ਸਰਵਿਸ ਮੈਂਬਰਸ ਦਾ ਗਰੁੱਪ ਹੈ, ਉਹਦੇ 'ਚ ਮੈਨੂੰ ਮੈਸੇਜ ਪਤਾ ਲੱਗਿਆ ਵੀ ਕੋਈ Navy 'ਚ ਮੁੰਡਾ ਆਇਆ ਨਵਾਂ, ਜਿਹੜਾ ਆਫੀਸਰ ਬਣਿਆ, ਡਾਇਰੈਕਟ ਕਮਿਸ਼ਨ ਹੈ। ਤੇ ਚੰਗਾ ਲੱਗਦਾ ਜਦੋਂ ਇੱਦਾਂ ਦੀ ਕੋਈ ਅਚੀਵਮੈਂਟ। ਇੱਕ ਮਰੀਨ ਹੈ, ਉਹਨਾਂ ਦੇ ਫਾਦਰ ਨੇ ਮੈਨੂੰ ਰੀਚ ਕੀਤਾ ਸੀਗਾ ਲਾਸਟ ਈਅਰ। ਉਹ ਮੈਂ ਜਦੋਂ ਕਮਿਸ਼ਨ ਹੋਇਆ, ਉਦੋਂ ਬਾਅਦ ਉਹਨਾਂ ਦਾ ਬੇਟੇ ਨੇ ਮਰੀਨ ਬੂਟ ਕੈਂਪ 'ਚੋਂ ਗ੍ਰੈਜੂਏਟ ਕੀਤਾ ਸੀ ਉਸ ਮੰਥ। ਤੇ ਸਾਰੀ ਬ੍ਰਾਂਚਾਂ 'ਚ ਉਹ ਉਹ ਅਜੇ ਤੱਕ ਮਰੀਨ 'ਚ ਉਹ ਪਹਿਲਾ Sikh ਸੀ, ਉਹ ਮਰੀਨ ਕੋਰ 'ਚ ਐਨਲਿਸਟਡ ਰੈਂਕ ਹੈ, ਪਰ ਉਹ ਪਹਿਲਾ Sikh ਸੀਗਾ। ਸੋ ਚੰਗਾ ਲੱਗਦਾ ਜਦੋਂ ਆਪਦਿਆਂ ਨੂੰ ਵੇਖਦੇ ਹਾਂ, ਹੌਲੀ ਹੌਲੀ ਗਰੋ ਕਰ ਰਹੇ ਹਾਂ, ਆਉਣ ਵਾਲੀ ਪੀੜ੍ਹੀਆਂ ਵਾਸਤੇ ਸੁਖਾਲਾ ਕਰ ਰਹੇ ਹਾਂ, ਸੌਖਾ ਕਰ ਰਹੇ ਹਾਂ।
ਐਬਸੋਲੂਟਲੀ।
ਮੇਰੇ ਵਾਸਤੇ ਵੀ ਕਿਸੇ ਨੇ ਕੀਤਾ ਹੋਣਾ, ਮੈਂ ਅਗਾਂਹ ਕਿਸੇ ਵਾਸਤੇ ਕਰ ਰਿਹਾ।